ਹੱਕ ਦੀ ਖਾਣੀ ਚਾਹੀਦੀ ਹੈ, ਕਿਸੇ ਦਾ ਨਜਾਇਜ਼ ਚੁੱਕ ਕੇ ਖਾਣਾ, ਉਹਦਾ ਵੀ ਲੇਖਾ ਤਾਂ ਦੇਣਾ ਪੈਂਦਾ ਹੈ।
ਹਾਂ, ਹੱਕ ਦੀ ਖਾਣੀ ਚਾਹੀਦੀ ਆ, ਕਿਸੇ ਦੀ ਆਪਾਂ ਨਜਾਇਜ਼ ਖਾਵਾਂਗੇ।
ਕਿਸੇ ਗਰੀਬ ਨਾਲ ਧੱਕਾ ਹੋ ਜਾਂਦਾ, ਕਿਸੇ ਤੋਂ ਨਜਾਇਜ਼ ਚੁੱਕ ਕੇ ਖਾਵਾਂਗੇ।
ਹਾਂ, ਧੱਕਾ, ਸਹੀ ਗੱਲ ਆ। ਤੇ ਲੇਖਾ ਦੇਣਾ ਹੀ ਪੈਣਾ।
ਬਿਲਕੁਲ।
ਦੇਣਾ ਪੈਣਾ ਜੀ, ਕੋਈ ਸ਼ੱਕ ਨਹੀਂ।
ਪਰਮਾਤਮਾ ਦੀ ਦਰਗਾਹ 'ਚ ਲੇਖਾ ਦੇਣਾ ਹੀ ਪੈਣਾ।
ਕੱਢ ਲੈਂਦਾ ਮਾਲਕ ਨਿਕਲ।
ਹਾਂ।
ਜੇ ਆਪਾਂ ਕਿਸੇ ਪੈਸੇ ਨੱਪਦੇ ਜਾਂ ਕਰਦੇ ਕੁਛ ਵੀ, ਉਹ ਵੀ ਨਿਕਲ ਜਾਂਦੇ।
ਨਿਕਲ ਜਾਂਦੇ ਆ।
ਟਾਈਮ ਪੈ ਕੇ ਅਕਲ ਵੀ ਆ ਜਾਂਦੀ ਜਦੋਂ ਆਪਦੇ ਨਾਲ ਬੀਤਦੀ ਨਾ, ਉਦੋਂ ਬੰਦੇ ਨਾਲ ਅਗਲੇ ਨੂੰ ਅਕਲ ਆ ਜਾਂਦੀ ਆ।
ਅਕਲ ਆ ਜਾਂਦੀ ਆ। ਅਕਲ ਆ ਜਾਂਦੀ। ਇਹ ਆਪਦੇ ਹੱਕ ਦਾ ਹੀ ਆਪਾਂ ਨੂੰ ਤਾਂ ਬਈ ਪਚਦਾ, ਪਰ ਤਜਰਬਾ ਕੀਤਾ।
ਬਿਲਕੁਲ।
ਜਿਹੜੀ ਦਸਾਂ ਨੌਹਾਂ ਦੀ ਕਿਰਤ ਉਹੀ ਬਚਦੀ ਆ। ਜੇ ਕਿਸੇ ਦਾ ਆਪਾਂ ਹੱਕ ਨੱਪਾਂਗੇ, ਉਹ ਬਚਦਾ ਨਹੀਂਗਾ।
ਨਹੀਂ ਬਚਦਾ। ਸਮਾਂ ਪੈ ਕੇ ਨਿਕਲਦਾ।
ਹਾਂ, ਸਮਾਂ ਪੈ ਕੇ ਨਿਕਲ ਜਾਂਦਾ।
ਜੀਰਾ ਲੰਘ ਗਿਆ।
ਸ਼ਾਰਟਕਟ, ਸ਼ਾਰਟਕਟ ਹੋ ਗਿਆ ਵਾਇਆ।
ਹਾਂ, ਸ਼ਾਰਟਕਟ ਦਾਣਾ ਮੰਡੀ ਵਾਲੀ ਸਾਈਡ।
ਦਾਣਾ ਮੰਡੀ ਵਾਲੀ ਸਾਈਡ।
ਬਿਲਕੁਲ। ਅੱਛਾ। ਹਾਂ, ਕਿਚ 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 ਕਰ ਦਿੰਦੇ।
ਉਹ ਆਲਟੋ ਦੇ ਵਿੱਚ ਵੀ ਹੈਗੀ ਪ੍ਰੋਬਲਮ, ਉਹ ਵੀ ਕਰਦੀ ਕਈ ਵਾਰੀ, ਜਦੋਂ ਗਿੱਲੀ ਹੋ ਜਾਂਦੀ ਨਾ।
ਭੈਣ ਦੇ ਗੇਅਰ ਲੈਂਦੀ ਕਿ ਨਾ ਮਿੰਟਾਂ ਮਿੰਟੀ।
ਹਾਂ।
ਤੇ ਬੇਲੀ ਨੇ ਚੀਜ਼ ਦਾ ਫਰਕ ਪੈ ਜਾਂਦਾ।
ਚੀਜ਼ ਦਾ ਫਰਕ ਚੰਗੀ ਮਾੜੀ ਤਾਂ ਪੈਂਦਾ ਹੀ ਆ।